ਮਾਨਜੋਗ ਐਸਐਸਬੀ ਸ੍ਰੀ ਜੋਤੀਜਾਦਵੀ ਦੇ ਦਸਾਂ ਨਿਰਦੇਸ਼ਾਂ ਅਨਸਾਰ ਚੌਂਕੀ ਹੈਡੋ ਵਿਖੇ ਸਪੈਸ਼ਲ ਲਾਕਾਬੰਦੀ ਕੀਤੀ ਹੋਈ ਸੀ ਨਾਰਕੋਟਿਕਸ ਸੱਲ ਦੇ ਇੰਚਾਰਜ ਸਮੇਤ ਤੇ ਲੁਧਿਆਣਾ ਸਾਈਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉੱਤਰ ਕੇ ਜਲਦੀ ਦਲਦੀ ਤੁਰਨ ਲੱਗੇ ਜਿਨ੍ਹਾਂ ਨੂੰ ਮਾਨੇ ਐਸਐਸਬੀ ਦੇ ਸਾਥੀ ਕਰਮਜੀਆਂ ਨੇ ਕਾਬੂ ਕਰਕ ਕੀਤਾ ਤੇ ਮੌਕਾ ਪਰ ਡੀਐਸਪੀ ਐਂਡੀਬੀਐਸ 3 ਕਰਮਜੀਤ ਸਿੰਘ ਨੂੰ ਬੁਲਾਇਆ ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ 300 ਗ੍ਰਾਮ ਹੈਰੋਨ ਬਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਬੈਸ ਬੈਸਨਵ ਤੇ ਜਸਪ੍ਰੀਤ ਕੌਰ ਇੰਨੀ ਕੁ ਮਰਦ ਨੇ ਜੀ ਦੇਵ ਅਰਜਨ ਬੈਸਨਵ ਦੀ 24 ਸਾਲ ਉਮਰ ਆ ਜੀ ਤੇ ਲੜਕੀ ਜਸਨ ਪ੍ਰੀਤ ਕੌਰ ਦੀ ਉਮਰ 20 ਸਾਲ ਆ ਜੀ ਇਹ ਆਪਸ ਵਿੱਚ ਕਿਵੇਂ ਦੋਨੇ ਮਿਲੇ ਜੀ ਇਹ ਆਪਸ ਵਿੱਚ ਦੋਸਤ ਨੇ ਜੀ ਗਲਤ ਨਹੀਂ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਇਹ ਸਰ ਮੋਗਾ ਤੋਂ ਖਰੜ ਜਾ ਰਹੇ ਸੀ ਕਿ ਕੋਈ ਪਿਛਲਾ ਰਿਕਾਰਡ ਹੈ ਜੀ ਇਹਨਾਂ ਦਾ ਜਿਹੜੇ ਇਹਨਾਂ ਤੇ ਪਹਿਲਾਂ ਦੇ ਕੋਈ ਮੁਕਾਦਮੇ ਦਰਜ ਨਹੀਂ ਹੈਗੇ ਸਰ ਮੋਗਲ ਨੂੰ ਜਾਣ ਕੇ ਕੁਝ ਪਤਾ ਲੱਗਿਆ ਨਹੀਂ ਕਿੱਥੇ ਕਿੱਥੇ ਦੇਣੀ ਸੀ ਇਹਨਾਂ ਨੇ ਸਪਲਾਈ ਤੇ ਕਿੱਥੋਂ ਲੈ ਕੇ ਆਉਂਦੇ ਸੀ ਇਹ ਇਹਨਾਂ ਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲਿਆ ਜੀ ਉਸ ਦੌਰਾਨ ਹੋਰ ਵੱਡੇ ਕਲਾਸੇ ਹੋ ਸਕਦੇ ਨੇ ਕੀ ਆਪ ਵੀ ਨਸ਼ਾ ਕਰਨ ਦੀ ਆਦਤ ਹੈ ਜੀ ਨਹੀਂ ਇਹਨਾਂ ਦਾ ਮੈਡੀਕਲ ਕਰਵਾਇਆ ਸੀ ਅਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ